ਗਿਆ। ਇਹ 56 ਵੀ ਮਿਲੇਗਾ ਤੁਹਾਨੂੰ, 21 ਮਾਡਲ, 9,45,000 ਰੁਪਏ ਡਿਮਾਂਡ। ਤੇ ਟਾਇਰ ਵੇਖੋ ਤੁਸੀਂ, ਬਿਲਕੁਲ ਕਿਤੇ ਕੱਟ ਨਹੀਂਗਾ, ਵਧੀਆ ਕੰਡੀਸ਼ਨ 'ਚ ਟਾਇਰ ਨੇ, ਹਾਈ ਲੋ ਮੀਡੀਅਮ, ਕਨੋਪੀ ਨਾਲ ਹੈ ਤੇ ਯੂਵੀ ਨਾਲ ਹੈ, ਯੂਵੀ ਨਾਲ ਹੈ, ਠੀਕ ਹੈ ਜੀ। ਕਨੋਪੀ you ਦੋਨੇ ਨਾਲ ਮਿਲਣਗੇ, ਹਾਈ ਲੋ ਮੀਡੀਅਮ ਮਿਲੇਗਾ। ਰਿਵਰਸ ਪੀਟੀਓ ਦਾ tractor ਇਹ ਹੁੰਦਾ ਹੈ। 65 HP, 64 HP ਦੀ ਪੀਟੀਓ ਪਾਵਰ ਹੈਗੀ ਆ ਆਹ tractor ਦੇ, 64 HP PTO power ਹੈ। ਪੀਟੀਓ HP 'ਚ ਬਹੁਤ ਅੱਗੇ ਆ tractor. ਅਗਲੇ ਬੰਨੇ 56 20, ਇਹ ਵੀ ਉਹੀ ਚੀਜ਼ ਹੈ। ਅੱਜ ਦੀ ਵੀਡੀਓ 'ਚ ਸਾਰਾ new holland ਦਾ ਸਟਾਕ ਰਹਿਣਾ, ਜਿੰਨੇ ਵੀ tractor ਰਹਿਣਗੇ new holland ਦੇ ਅਗਲੀ ਸੀਰੀਜ਼ 'ਚ ਸਾਰੇ ਤੁਹਾਨੂੰ new holland ਹੀ ਮਿਲਣੇ ਆ। ਭਾਵੇਂ ਵੀਡੀਓ 10 ਮਿੰਟਾਂ ਦੀ ਹੋਵੇ ਤੇ ਭਾਵੇਂ 12 ਦੀ ਹੋਵੇ, ਸਾਰਾ ਹੋਲੈਂਡ ਹੀ ਤੁਹਾਨੂੰ ਵੇਖਣ ਨੂੰ ਮਿਲੇਗਾ। ਹੋਲੈਂਡ ਤੋਂ ਇਲਾਵਾ ਕੋਈ tractor ਨਹੀਂ ਮਿਲਣਾ ਵੀਡੀਓ 'ਚ, ਹਨਾ। ਜਿੰਨੇ ਹੋਲੈਂਡ ਨੂੰ ਦੇਖਣਾ ਉਹੀ ਵੀਡੀਓ ਦੇਖਣ, ਮੈਂ ਤਾਂ ਇਹੀ ਆਖਾਂਗਾ, ਕਿਉਂਕਿ ਹੋਰ ਕੋਈ tractor ਦਿਖਾਉਣ ਨਹੀਂ ਵਾਲਾ ਮੈਂ ਇਸ ਵੀਡੀਓ 'ਚ। ਸਾਰਿਆਂ ਨਾਲੋਂ ਪਹਿਲਾਂ new holland ਦਾ 7500 ਆ ਗਿਆ। 7500 ਦੀ ਗੱਲ ਕਰਾਂ, ਟਾਇਰ ਟੱਪੇ ਬਿਲਕੁਲ ਵਧੀਆ ਪਏ ਨੇ, 14 ਮਾਡਲ, 7,55,000 ਰੁਪਏ ਡਿਮਾਂਡ। ਇੱਕ ਗੱਲ ਦੱਸਦਾ, ਆ ਵੀ ਟਾਇਰ ਬਿਲਕੁਲ ਨਵੇਂ ਹੀ ਨੇ, ਬਸ ਕੋਈ 10% ਤੁਸੀਂ ਲਾਸਸ 'ਚ ਗਿਣ ਸਕਦੇ ਜੇ। ਆਹ ਟਾਇਰ ਦੇਖ ਲਓ ਵੀ ਕਿੱਡਾ ਵੱਡਾ ਸਾਈਜ਼ ਆ, 18 4 30 ਦਾ ਟਾਇਰ ਹੈ, 18 4 30 ਦਾ। ਇਹ ਥੋੜਾ ਮੈਂ ਤੁਹਾਨੂੰ ਨੇੜਿਓਂ ਕਰਕੇ ਦਿਖਾਉਣਾ, ਇੱਕ ਮਿੰਟ। ਇਹ ਅਸਲ 'ਚ ਨਾ ਕੈਮਰੇ ਦਾ ਫਰਕ ਪਾਇਆ ਹੋਇਆ ਸੀ। ਹੁਣ ਦੇਖੋ ਟਾਇਰ ਦਾ ਸਾਈਜ਼, ਠੀਕ ਹੈ। ਆਹ ਥੋੜਾ ਜ਼ੂਮ ਅਲਟਰਾ ਵਾਈਡ 'ਚ ਕਰੀ ਨਾ। ਤੇ ਇਹ ਤੁਹਾਨੂੰ tractor 7500 75 HP ਦੇ ਅੰਦਰ ਆਇਆ, ਚਾਰ ਸਿਲੰਡਰ ਇਹਦਾ ਇੰਜਨ ਹੁੰਦਾ, ਟਰਬੋ ਲੱਗੀ ਹੁੰਦੀ ਹੈ ਜੀ, ਠੀਕ ਹੈ। ਤੇ ਅਗਲੇ ਬੰਨੇ ਇਹ ਆ ਗਿਆ 6500, ਇਹ ਸੁਪਰ ਹਨਾ, ਟਰਬੋ ਸੁਪਰ ਵਾਲਾ, ਰੋਟਰੀ ਪੰਪ ਦੇ ਨਾਲ, ਰੋਟਰੀ ਪੰਪ ਦੇ ਨਾਲ ਆਇਆ। ਤੇ ਉਹਦਾ ਪੰਪ ਨਹੀਂ ਦੱਸਿਆ ਨਾ। 4,95,000 ਰੁਪਇਆ ਡਿਮਾਂਡ ਹੈ, 12 ਮਾਡਲ ਹੈ, ਮਾਡਲ 12 ਆ ਗਿਆ, ਟਰਬੋ ਸੁਪਰ ਆ ਗਿਆ। ਇਸ ਤੋਂ ਇਲਾਵਾ ਟਾਇਰਾਂ ਦੀ ਕੰਡੀਸ਼ਨ ਤੁਹਾਡੇ ਸਾਹਮਣੇ, ਕੱਟ ਵਗੈਰਾ ਨਹੀਂ ਹੈਗਾ, ਅੱਧੇ ਟਾਇਰ ਪਏ ਨੇ, ਠੀਕ ਹੈ ਜੀ। ਹਾਈ ਲੋ ਮੀਡੀਅਮ ਹੈਗਾ, ਤੇ ਹੋਰ ਕੀ ਚਾਹੀਦਾ ਹੁੰਦਾ tractor 'ਚ? High low medium. ਇਹ ਵੀ ਨਾ tractor ਮੰਨ ਲਓ 6500 ਆ ਗਿਆ ਜਾਂ ਅਦਰ ਆ ਗਏ, ਇਹ ਆਪਦੀ ਇੱਕ ਲੁੱਕ ਵਾਈਜ਼ ਜਾਂ ਕਹਿ ਸਕਦੇ ਹਾਂ ਆਪਾਂ ਆਪਣੇ ਏਰੀਏ 'ਚ, ਚਲੋ ਮੈਂ ਕਹਿੰਦਾ ਵੀ ਸਾਡੇ ਏਰੀਏ 'ਚ ਹੋਲੈਂਡ ਹੈ ਨਾ, ਕਿਸੇ ਇੱਕ ਘਰ ਕੋਲ ਹੀ ਮਿਲੇਗਾ ਤੁਹਾਨੂੰ। ਆਪਣੇ ਜੇਡੀ ਸੋਨਾਲੀਕਾ ਜ਼ਿਆਦਾ ਚੱਲਦੇ ਆ, ਅਦਰ ਕਈ ਪਿੰਡਾਂ 'ਚ ਆਈਸ਼ਰ ਹੀ ਚੱਲਦਾ, ਉਹ ਵੀ ਗੱਲ ਹੈਗੀ। ਕਿਸੇ ਪਿੰਡ 'ਚ ਇਹਨਾਂ ਦੀ ਬਹੁਤ ਡਿਮਾਂਡ ਹੈ, ਠੀਕ ਹੈ ਜੀ। ਉਹ ਵੱਖਰੇ ਵੱਖਰੇ ਮੰਨ ਲਓ ਵੀ ਪਿੰਡਾਂ ਦੀ ਹਨਾ ਸੋਚ ਹੈ, ਜਾਂ ਕਹਿ ਸਕਦੇ ਹਾਂ ਵੀ ਡਿਮਾਂਡ ਹੁੰਦੀ tractor ਦੀ ਕਿਸੇ ਏਰੀਏ 'ਚ, ਉਹ ਗੱਲ ਹੁੰਦੀ ਹੈ। new holland 5500 ਆ ਗਿਆ। ਇੱਧਰ ਆਪਾਂ 6500 ਵਿਖਾਤਾ, 7500 ਵਿਖਾਤਾ, ਹੁਣ ਗਿਣੀ ਚੱਲਿਆ, ਸਾਰਾ ਹੋਲੈਂਡ ਦਾ ਸਟਾਕ ਆਉਣਾ, 3600, 3630 ਸਾਰੇ ਹੀ ਆਉਣੇ ਆ। ਉਹਦੇ ਵਿੱਚ ਕਮੈਂਟ ਕਰਨ ਦੀ ਲੋੜ ਹੀ ਨਹੀਂ ਪੈਣੀ ਤੁਹਾਨੂੰ ਕਿਹੜਾ ਨਹੀਂ ਵਿਖਾਇਆ, ਹਨਾ। ਜੇ ਕੋਈ ਦੋ ਚਾਰ ਰਹਿ ਵੀ ਗਏ ਤੇ ਉਹ ਹੋਰ ਵੀਡੀਓ 'ਚ ਹੋਣਗੇ। new holland 5500 ਆ ਗਿਆ, 11 ਮਾਡਲ, 4,95,000 ਰੁਪਏ ਡਿਮਾਂਡ ਹੈ। ਇਸ ਤੋਂ ਇਲਾਵਾ ਜੇ ਮੈਂ ਗੱਲ ਕਰਾਂ 5500 ਦੀ, ਗਰਾਊਂਡ ਸਪੀਡ ਪੀਟੀਓ ਆਉਂਦੀ, 3 ਸਪੀਡ ਆਉਂਦਾ, ਟਾਇਰ ਬਿਲਕੁਲ ਸਹੀ ਨੇ, ਟਰਮ 3, ਟਰਮ 3 ਲਿਖਿਆ ਹੈ ਨਾ, ਹਾਈ ਲੋ ਮੀਡੀਅਮ ਆਉਂਦਾ, ਠੀਕ ਹੈ ਜੀ। ਤੇ ਹੋਰ ਇਹਦੇ ਵਿੱਚ ਕੀ ਚਾਹੀਦਾ ਹੁੰਦਾ? High low medium, double distributor, ਇਹਨਾਂ ਦੀ ਕਪੈਸਿਟੀ ਕਹਿੰਦੇ ਇਹਦੇ 'ਚ ਮਟੀਰੀਅਲ ਜਿਹੜਾ ਹੋਲੈਂਡ 'ਚ ਆਉਂਦਾ, ਹੋਰ ਕਿਸੇ tractor 'ਚ ਅੱਜ ਤੱਕ ਨਹੀਂ ਆਇਆ। new holland 5500 ਇੱਧਰ ਵਿਖਾਇਆ, 5500 ਇੱਧਰ ਦਿਖਾਉਣ ਲੱਗਾ। ਇਹ ਮਾਡਲ ਦਾ ਫਰਕ ਹੈ, 11 ਮਾਡਲ ਨਹੀਂ, ਇੱਕੋ ਹੀ ਮਾਡਲ ਨੇ, 11 11 ਨੇ। 445 ਇਹਦਾ, 495 ਹੁੰਦਾ, ਕੋਈ ਫਰਕ ਹੋਏਗਾ। ਇਹਦੇ ਅਗਲੇ ਟਾਇਰ ਥੋੜੇ ਘੱਟ ਆਉਂਦੇ, ਜ਼ਿਆਦੇ ਨੇ ਹਨਾ, ਉਹਦੇ ਤਾਂ ਨਵੇਂ ਵਾਂਗੂ ਨੇ, ਇਹਦੇ ਮਗਰਲੇ ਨਵੇਂ ਨੇ ਤੇ ਕੋਈ ਚੱਲੇ ਦਾ ਫਰਕ ਹੋਏਗਾ। ਆ ਬਿਲਕੁਲ ਨਵੇਂ ਟਾਇਰ ਨੇ ਸੌਰੀ। ਤੇ ਹਾਈ ਲੋ ਮੀਡੀਅਮ ਆ ਗਿਆ tractor, ਬਿਲਕੁਲ ਸਾਫ਼ ਕੰਡੀਸ਼ਨ ਦਾ tractor ਖੜਾ। ਜਿਨ੍ਹਾਂ ਨੇ ਲੈਣਾ ਹਨਾ, ਉਹ ਮੰਡੀ ਵਿਜ਼ਿਟ ਕਰਨ। ਫਤਿਹਾਬਾਦ ਹਰਿਆਣਾ tractor ਮੰਡੀ ਆਟੋ ਮਾਰਕੀਟ 'ਚ ਲੱਗਦੀ ਹੈ, ਦਿਨ ਐਤਵਾਰ ਲੱਗਦੀ ਹੈ, ਆਏ ਐਤਵਾਰ ਹੁੰਦੇ ਨੇ। ਤੇ ਇਹ ਹੋਲੈਂਡ tractor, ਹੋਲੈਂਡ ਏਜੰਸੀ ਦੇ tractor ਜਿਹੜੇ ਕੱਟੇ ਹੁੰਦੇ ਨੇ, ਹੋਲੈਂਡ ਸੁਖਮਣੀ tractor, ਇਧਰਲੀ ਸਾਈਡ ਏਜੰਸੀ ਆ ਤੇ ਆਲ ਰਾਊਂਡਰ। ਤੇ 3602 ਵਾਲਾ ਆ ਗਿਆ, ਇਹ ਹੈਗਾ 18 ਮਾਡਲ, 5 ਲੱਖ ਤੇ 50,000 ਰੁਪਇਆ ਡਿਮਾਂਡ ਹੈ 3602 ਵਾਲਾ। ਇੱਕ ਹੋਰ ਤੁਹਾਨੂੰ ਖਾਸ ਗੱਲ ਦੱਸ ਦਿੰਨੇ ਆ, ਜਿਹੜਾ ਹੋਲੈਂਡ 'ਚ ਅਲਟਰਨੇਟਰ ਆਉਂਦਾ ਨਾ, ਇਹ ਜ਼ਿੰਦਗੀ ਭਰ ਖਰਾਬ ਨਹੀਂ ਹੁੰਦਾ, ਜ਼ਿੰਦਗੀ ਭਰ। ਤੇ ਆਹ ਟਾਇਰ ਬਿਲਕੁਲ ਨਵੇਂ, ਚਾਰੇ ਦੇ ਚਾਰੇ ਟਾਇਰ ਜਿਹੜੇ ਨਵੇਂ ਨੇ, ਚਾਰੇ ਦੇ ਚਾਰੇ। ਆਹ ਦੇਖ ਲਓ, ਗੁਡੀਅਰ ਦੇ ਟਾਇਰ ਬਿਲਕੁਲ ਨਵੇਂ ਨਾਲ, ਕੋਈ ਐ ਨਹੀਂਗਾ ਵੀ ਪਟੀਚਾ। ਹਾਈ ਲੋ ਮੀਡੀਅਮ ਹੈ, ਇੱਕ ਮਿੰਟ, ਹਾਈ ਲੋ ਮੀਡੀਅਮ ਹੈ। ਆਹ ਵੇਖ ਲਓ, ਜਮਾਂ ਨਵੇਂ, ਬਿਲਕੁਲ ਨਵੇਂ ਟਾਇਰ। ਹਾਂਜੀ, ਤੇ 50 HP ਦਾ tractor ਹੈ, 50 HP ਦਾ tractor ਹੈ। ਅਗਲੇ ਬੰਨੇ new holland 3602 ਵਾਲਾ, ਤੇ ਇਹ ਵੀ 50 HP ਦਾ। ਹਰਿਆਣਾ ਨੰਬਰ tractor ਨੇ, ਲਗਭਗ ਸਾਰੇ ਹਰਿਆਣਾ ਮਿਲਣਗੇ ਤੁਹਾਨੂੰ, ਕੋਈ PB number ਵੀ ਹੁੰਦਾ ਵਿੱਚ। 19 ਮਾਡਲ, 5,15,000 ਰੁਪਿਆ ਡਿਮਾਂਡ ਹੈ। ਤੇ ਟਾਇਰ ਇਹਦੇ ਬਿਲਕੁਲ ਸਾਫ਼ ਨੇ, ਕੋਈ ਕੱਟ ਵਗੈਰਾ ਕਿਤੇ ਹੈ ਨਹੀਂ। ਹਾਈ ਲੋ ਮੀਡੀਅਮ ਇਹ ਆ। PTO clutch ਆਈ ਆ ਸਾਰਿਆਂ ਦੇ ਆਉਂਦਾ ਹੀ ਆ, ਹੁਣ ਵਾਲੇ ਮਾਡਲਾਂ 'ਚ ਸਾਰਿਆਂ ਦੇ ਆ ਰਿਹਾ ਲਗਭਗ ਹੈ ਨਾ, ਉਹ ਕੋਈ ਕਮੀ ਹੈ ਨਹੀਂ। ਰਿਵਰਸ PTO ਦਾ tractor ਹੈ, 50 HP ਦਾ tractor ਹੈ। ਇਸ ਤੋਂ ਅਗਲਾ ਆ ਗਿਆ 3630 ਸੁਪਰ, ਠੀਕ ਹੈ, ਪਲੱਸ ਵਾਲਾ ਮਾਡਲ ਤੇ TX series, 19 model, 5,70,000 ਰੁਪਇਆ ਡਿਮਾਂਡ ਹੈ। ਰਿਵਰਸ PTO ਇਹ ਵੀ ਆ tractor, ਹਾਈ ਲੋ ਮੀਡੀਅਮ ਇਹ ਵੀ ਆ। ਟਾਇਰ ਮੈਨੂੰ ਲੱਗਦਾ 17 ਜਾਂ 18 ਦੇ ਟਾਇਰ ਨੇ, ਜਾਂ 16, 16 ਦੇ ਆ, ਮੈਨੂੰ ਲੱਗਦਾ 16 ਦੇ ਹੋਣਗੇ, ਸਾਈਡ ਤੋਂ ਪਤਾ ਲੱਗੇਗਾ। High low medium, IPTO clutch, ਸਾਰਾ ਸੇਮ ਫੰਕਸ਼ਨ ਹੈ ਨਾ। ਬਸ ਕਿਸੇ ਨੂੰ ਮੰਨ ਲਓ ਪਸੰਦ ਹੁੰਦਾ 3630 ਆ ਗਿਆ, ਉਹ 3602 ਵਾਲਾ ਆ ਗਿਆ, ਬਸ ਮਾਡਲ ਦਾ ਫਰਕ ਆ ਵੀ ਅਗਲਿਆਂ ਨੂੰ ਜ਼ਿਆਦਾ ਜਾਣਕਾਰੀ ਹੁੰਦੀ ਜਿਹਨਾਂ ਨੇ ਲੈਣਾ ਹੁੰਦਾ ਮੇਰੇ ਨਾਲੋਂ। ਤੇ 3630 ਸੁਪਰ ਇਹ ਆ ਗਿਆ, ਸੁਪਰ ਵਾਲਾ ਮਾਡਲ, 20 ਮਾਡਲ, 6,45,000 ਰੁਪਿਆ ਡਿਮਾਂਡ ਹੈ। ਤੇ 50 HP ਦਾ ਇਹ ਵੀ tractor ਆ, ਸੇਮ ਰਿਵਰਸ PTO ਪਰ। ਹਾਂਜੀ, ਇਹ 53 ਹੁੰਦਾ, ਅੱਛਾ 50 ਪਲੱਸ ਹੁੰਦਾ, 53 HP ਹੁੰਦਾ ਸੌਰੀ। ਤੇ ਇਹਦੇ ਵਿੱਚ ਜੈਕ ਲੱਗਾ ਹੁੰਦਾ ਕੰਪਨੀ ਵੱਲੋਂ, ਇਹ ਇੱਕ ਮਿੰਟ, ਜੈਕ ਲੱਗਾ ਹੁੰਦਾ ਕੰਪਨੀ ਵੱਲੋਂ, ਆਹ ਦੇਖੋ ਜੈਕ ਲੱਗਾ ਹੋਇਆ, ਠੀਕ ਹੈ ਜੀ। ਤੇ ਸਾਫ਼ ਕੰਡੀਸ਼ਨ ਦਾ, ਬਿਲਕੁਲ ਹਾਈ ਸਪੀਡ tractor, ਟਾਇਰ ਵੀ ਬਿਲਕੁਲ ਓਕੇ ਕੰਡੀਸ਼ਨ ਦੇ ਨੇ, ਨਾਲ ਦੇ ਟਾਇਰ ਨੇ। ਕਿੰਨਾ ਕੁ ਚੱਲਿਆ ਹੋਏਗਾ? 2400 ਘੰਟਾ ਸਾਰਾ tractor ਚੱਲਿਆ ਕੁੱਲ ਮਿਲਾ ਕੇ। ਤੇ ਅਗਲਾ tractor ਹੈਗਾ 3630 ਸਪੈਸ਼ਲ ਐਡੀਸ਼ਨ, ਸਪੈਸ਼ਲ ਐਡੀਸ਼ਨ ਦੀ, ਹਾਂਜੀ ਇਹ ਵੀ ਸੁਪਰ ਹੈ। ਤੇ 21 ਮਾਡਲ, 6,45,000 ਰੁਪਇਆ ਡਿਮਾਂਡ ਹੈ। ਇਹ ਕਿੰਨਾ ਕੁ ਚੱਲਿਆ ਹੋਏਗਾ?
ਬਸ 2235 ਘੰਟੇ ਚੱਲਿਆ। ਦੇਖ ਲਓ ਵੀ ਮਿੱਤਰੋ, ਜਿਨ੍ਹਾਂ ਨੇ ਲੈਣੇ ਘੱਟ ਚੱਲੇ ਹੋਏ tractor ਨਾ, ਜੈਕ ਵਗੈਰਾ ਉਹੀ ਸਾਰਾ ਕੰਪਨੀ ਫਿਟਡ he A to Z, ਉਹ ਕੋਈ ਦਿੱਕਤ ਵਾਲੀ ਗੱਲ ਨਹੀਂ ਗੀ। ਰਿਵਰਸ PTO ਹੈ, ਠੀਕ ਹੈ ਜੀ। ਬੈਂਪਰ ਅਗਲੇ ਬੰਨੇ ਲੱਗਾ ਹੋਇਆ। ਇਹ ਆ ਗਿਆ ਪਲੱਸ ਵਾਲਾ 3630। ਇਹ ਟਾਇਰ ਵੀ ਵੱਡੇ ਪਾਏ ਹੋਏ ਆ ਨਾ, ਮੋਡੀ 900 900 ਵਾਲੇ ਕਿਹੜੇ ਹੁੰਦੇ ਨੇ ਹਨਾ। ਇਹ 18 ਮਾਡਲ, 5,85,000। ਪਹਿਲਾਂ ਤੁਸੀਂ ਲੁੱਕ ਦੇਖੋ tractor ਦੀ, ਕਿੱਡੀ ਘੈਂਟ ਲੱਗਦੀ, ਟਾਇਰ ਪਾਇਆਂ ਤੋਂ ਘੈਂਟ ਲੱਗਦੇ ਆ। MRF company ਦੇ ਟਾਇਰ ਨੇ, ਅਪੋਲੋ ਦੇ ਮਗਰਲੇ ਨਵੇਂ ਟਾਇਰ ਨੇ, ਬਿਲਕੁਲ ਨਵੇਂ ਨੇ, ਮਾਰ ਕੇ ਉੱਤੇ ਪਏ ਨੇ, ਠੀਕ ਹੈ ਜੀ। ਕੰਡੀਸ਼ਨ ਤੁਹਾਡੇ ਸਾਹਮਣੇ, ਹਾਈ ਲੋ ਮੀਡੀਅਮ tractor ਹੈ। 3 ਸਪੀਡ ਮਿਲੇਗਾ ਤੁਹਾਨੂੰ। New Holland 'ਚ 3 ਸਪੀਡ ਲਗਭਗ ਬਹੁਤ tractor 3 ਸਪੀਡ ਹੀ ਆਏ ਨੇ। ਤੇ ਅਗਲੇ ਬੰਨੇ ਹੈਗਾ 3630, ਹਾਂਜੀ, ਇਹ ਸਪੈਸ਼ਲ ਐਡੀਸ਼ਨ ਹੈ ਤੇ 20 ਮਾਡਲ, 7,10,000।
ਆ ਸਪੈਸ਼ਲ
ਟਾਇਰ ਇਹਦੇ ਵੀ ਨਵੇਂ ਨੇ, MRF ਦੇ ਚਾਰੇ ਟਾਇਰ ਹੀ ਨਵੇਂ ਪਾਤੇ MRF, ਠੀਕ ਹੈ ਜੀ, ਕੰਪਨੀ ਦੇ ਟਾਇਰ ਨੇ। ਤੇ ਹਾਈ ਲੋ ਮੀਡੀਅਮ, ਕਨੋਪੀ ਲੱਗੀ ਹੋਈ, ਹੋਰ ਦੱਸ ਦਿੰਦੇ, ਕਨੋਪੀ ਲੱਗੀ ਹੋਈ ਆ, ਯੂ ਲੱਗੀ, ਫਾਈਬਰ ਛਤਰੀ ਹਨਾ, ਜਿਹੜਾ ਵੀ ਤੁਸੀਂ ਭਾਲਦੇ ਜੋ ਲੱਗਾ ਹੋਇਆ। ਰਿਵਰਸ PTO ਦਾ tractor ਹੈ। ਕਲਰ ਦੇਖੋ ਤੁਸੀਂ ਕਿੰਨਾ ਘੈਂਟ ਹੈ, ਬਿਲਕੁਲ ਸਪਾਰਕਲ ਕਲਰ ਹੈ, ਜਿਹਨੂੰ ਕਹਿੰਦੇ ਸ਼ਾਈਨਿੰਗ ਮਾਰਦਾ ਹਨਾ। ਅਗਲੇ ਬੰਨੇ 5620 ਆ ਗਿਆ। ਇਹ 5620 ਮਿਲੇਗਾ ਤੁਹਾਨੂੰ 21 ਮਾਡਲ, 9,45,000 ਰੁਪਏ ਡਿਮਾਂਡ। ਤੇ ਟਾਇਰ ਵੇਖੋ ਤੁਸੀਂ, ਬਿਲਕੁਲ ਕਿਤੇ ਕੱਟ ਨਹੀਂਗਾ, ਵਧੀਆ ਕੰਡੀਸ਼ਨ 'ਚ ਟਾਇਰ ਨੇ, ਹਾਈ ਲੋ ਮੀਡੀਅਮ, ਕਨੋਪੀ ਨਾਲ ਹੈ ਤੇ UV ਨਾਲ ਹੈ, UV ਨਾਲ ਹੈ, ਠੀਕ ਹੈ ਜੀ। ਕਨੋਪੀ you ਦੋਨੇ ਨਾਲ ਮਿਲਣਗੇ, ਹਾਈ ਲੋ ਮੀਡੀਅਮ ਮਿਲੇਗਾ। ਰਿਵਰਸ PTO ਦਾ tractor ਹੈ। ਇਹ ਹੁੰਦਾ 65 HP, 64 HP ਦੀ PTO power ਹੈਗੀ ਆ ਆਹ tractor ਦੇ, 64 HP PTO power ਹੈ। PTO HP 'ਚ ਬਹੁਤ ਅੱਗੇ ਆ tractor. ਅਗਲੇ ਬੰਨੇ 5620, ਇਹ ਵੀ ਉਹੀ ਚੀਜ਼ ਹੈ, ਬਸ ਇਹਦੇ ਟਾਇਰਾਂ ਦਾ ਫਰਕ ਆ, ਇਹ ਵੱਡੇ ਪਾਏ ਹੋਏ। ਇਹ ਵੀ MRF ਦੇ 21 ਮਾਡਲ, 8,90,000 ਰੁਪਏ ਡਿਮਾਂਡ ਹੈ। You fibre ਛਤਰੀ ਸਾਰਾ ਕੁਝ ਨਾਲ, ਟਾਇਰ ਬਿਲਕੁਲ ਮਗਰਲੇ ਵੀ ਨਵੇਂ ਨੇ, ਵਿਖਾ ਦਿੰਦੇ ਤੁਹਾਨੂੰ, ਮਗਰਲੇ ਟਾਇਰ ਵੀ ਨਵੇਂ ਨੇ। ਆ ਵੇਖੋ, ਜਮਾਂ ਨਵੇਂ ਟਾਇਰਾਂ ਦੇ ਜੋੜੇ ਤੁਹਾਨੂੰ ਨਵੇਂ ਮਿਲਣਗੇ ਬਹੁਤ ਜ਼ਿਆਦੇ। ਇਹ ਵੀ ਵੇਖ ਲਿਆ ਜੀ ਆਪਣੀ ਜਿਹੜੇ ਜੈਕ ਵੀ ਲੱਗਾ ਹੋਇਆ। ਤੇ ਮੌਕੇ ਤੇ ਡਿਸਕਾਊਂਟ ਵਗੈਰਾ ਕਿੰਨਾ ਕੁ ਹੋ ਜਾਂਦਾ ਜੀ? ਜੇ ਮੰਨ ਲਓ ਆ 990, ਸੌਰੀ, 890 ਆ ਹਨਾ, ਕਿੰਨੇ ਕੁ ਦਾ ਪੈ ਜਾਏਗਾ tractor?
ਆ ਪੂਰਾ 860 ਦਾ ਬਣ ਜੂਗਾ।
860 ਦਾ, ਮੰਨ ਲਾ 30,000 ਡਿਸਕਾਊਂਟ ਹੈਗਾ। ਬਾਕੀ ਮੌਕੇ ਤੇ ਆਉਂਦਾ ਟੇਬਲ ਹੋਰ ਵੀ ਨੈਗੋਸ਼ੀਏਸ਼ਨ ਹੁੰਦੀ। ਹਰਿਆਣਾ ਨੰਬਰ ਮਿਲੇਗਾ, ਠੀਕ ਹੈ ਜੀ। ਤੇ 5620 ਇਹ CRDI ਹੈ ਨਾ, ਇਹ PB number, ਇਹ ਪੰਜਾਬ ਨੰਬਰ ਹੈ, 23 ਮਾਡਲ ਹੈ, ਕਨੋਪੀ ਇਹਦੇ ਤੇ ਵੀ ਲੱਗੀ ਹੈ, ਪੰਜਾਬ ਨੰਬਰ ਹੈ, CRDI ਦੇ ਅੰਦਰ ਹੈ। ਇਸ ਤੋਂ ਇਲਾਵਾ ਟਾਇਰ ਨਾਲ ਦੇ, ਇਹ ਤਾਂ ਜਮਾਂ ਹੀ ਘੱਟ ਚੱਲਿਆ ਹੋਏਗਾ ਜੀ,
ਹਾਂ, 490 ਜਾਣਾ।
ਬਸ 400 500 ਘੰਟਾ ਚੱਲਿਆ, ਕੁਝ ਵੀ ਨਹੀਂ। ਕਵਰ ਵੀ ਅਜੇ ਮੰਨ ਲਓ ਹਜੇ ਪੂਰੇ ਚੰਗੀ ਤਰ੍ਹਾਂ ਲੱਥੇ ਨਹੀਂ। ਕਨੋਪੀ ਵਗੈਰਾ ਇਹ ਕੰਪਨੀ ਦੀ ਲੱਗੀ ਹੋਈ ਨਾ, ਇਹ ਕੰਪਨੀ ਦੀ ਲੱਗੀ ਕੰਪਨੀ।
ਤਿੰਨ ਆਪਸ਼ਨ ਇਹਦੇ ਵਿੱਚ, 45 HP, 55 HP।
ਅੱਛਾ, 45, 55 ਤੇ 65 HP।
65।
ਇਹ ਵੀ tractor ਉਹੀ ਚੀਜ਼ ਆ, ਮੰਨ ਲਓ 65 HP ਇਹਦੀ ਕੰਪਨੀ ਦੀ ਪਾਵਰ ਹੈ ਤੇ 64 ਇਹ PTO power ਦੇ ਦਿੰਦਾ ਮਗਰਲੀ ਸਾਈਡ। ਲਾਸਿਸ ਜ਼ੀਰੋ ਨੇ ਹਨਾ।
LED light ਆ ਗਈ। ਹਾਂ, LED light ਆ ਗਈ।
ਹਾਂ, ਰਿਵਰਸ PTO ਹੈਗਾ CNH ਦੇ ਅਗਲੇ ਬੰਨੇ। ਆਹ ਚੀਜ਼ ਨਾ ਮਿੱਤਰੋ, ਆਹ 40 50 ਹਜ਼ਾਰ ਤੁਹਾਡਾ ਖਾ ਜਾਂਦੀ ਆ। ਆਹ ਵੇਟ ਹੋ ਗਏ ਉਹ ਆਹ ਤਾਂ ਨਾ ਜੇ ਤੁਸੀਂ ਕੰਪਨੀ 'ਚ ਲੈਣ ਜਾਓਗੇ, ਯੂ ਬਹੁਤ ਮਹਿੰਗਾ ਪੈਂਦਾ ਕੰਪਨੀ ਦਾ ਯੂ.
ਪਿੱਛੇ
ਅੱਛਾ, ਪਿੱਛੇ weight ਲੱਗੇ ਹੋਏ, ਸਾਈਡ ਤੇ ਲੱਗੇ ਹੋਏ ਨੇ, 50-50 ਕਿਲੋ ਦੇ ਪਿੱਛੇ weight ਲੱਗੇ ਹੋਏ ਨੇ। ਇਹ ਚੀਜ਼ ਤੁਹਾਨੂੰ ਨਾ ਕੰਪਨੀ 'ਚ ਜਦੋਂ ਲਾਓਗੇ ਤਾਂ ਬਹੁਤ ਮਹਿੰਗੀ ਮਿਲੇਗੀ ਤੁਹਾਨੂੰ। ਕੰਪਨੀ ਦਾ ਪੁੱਛ ਕੇ ਦੇਖ ਲਿਆ ਇਹ ਕਨੋਪੀ ਤੇ ਯੂ ਕਿੰਨੇ ਦੀ ਪੈਂਦੀ ਹੈ।
85,000।
85,000 ਦੀ ਕੱਲੀ ਯੂ ਤੇ ਉਹ ਕਨੋਪੀ, ਤੇ weight ਵੱਖਰੇ ਨੇ ਹਜੇ, ਦੇਖ ਲਓ।
ਹਾਂ, ਯੂ ਦੇ ਕਨੋਪੀ।
ਤੇ ਜੇ ਤੁਸੀਂ ਆਮ ਮਾਰਕੀਟ 'ਚ ਜਾਂਦੇ ਨਾ, ਉਹ ਵੀ ਤੁਹਾਨੂੰ 40-50 ਹਜ਼ਾਰ ਰੁਪਇਆ ਲਾ ਦੇਣਗੇ ਇਹਨਾਂ 'ਚ ਸਾਰੀਆਂ ਚੀਜ਼ਾਂ ਦਾ, ਜਦੋਂ ਤੁਸੀਂ ਯੂ ਬਣਵਾਉਂਦੇ ਜੇ, ਹੋਲੈਂਡ ਦੀ ਕਾਪੀ ਕਰਦੇ ਜੇ। ਹੋਲੈਂਡ 5510 ਆ ਗਿਆ, ਦੋ ਨੇ 5510। ਇਹ 4 ਵੀਲ ਦੇ ਅੰਦਰ ਹੈ, ਹਰਿਆਣਾ number, 22 model, 9 lakh, Power plus ਹੈ।
power plus.
ਇਹ ਕਿੰਨੇ HP 'ਚ ਹੁੰਦਾ tractor ਜੀ?
53 HP ਦਾ।
53 HP ਹੁੰਦਾ, ਠੀਕ ਹੈ। ਪਲੈਨਟਰੀ ਡਰਾਈਵ 'ਚ ਸਾਰਾ ਹੀ ਪਲੇਟਫਾਰਮ ਹੁੰਦਾ ਇਹਦੇ, ਦੇਖ ਲਓ ਤੁਸੀਂ, ਸਾਰਾ A to Z platform ਹੈ। ਇਹਦੇ ਵੀ ਲੱਗੀ ਯੂ ਵੀ ਲੱਗੀ ਆ, ਫਾਈਬਰ ਵੀ ਲੱਗੀ, ਇਸ ਤੋਂ ਇਲਾਵਾ ਪੱਖਾ ਵੀ ਲੱਗਾ ਹੋਇਆ, ਠੀਕ ਹੈ। ਪੱਖਾ ਇਹਦੇ ਵੀ ਲੱਗਾ, ਸੀਜ਼ਨ ਦੇ ਵਿੱਚ ਬਹੁਤ ਲੋਡ ਪੈਂਦੀ ਪੱਖੇ ਦੀ। ਇਹ 21 ਮਾਡਲ, 6,65,000 ਰੁਪਇਆ ਡਿਮਾਂਡ। ਇਹ ਵੀ ਸੇਮ ਮਾਡਲ ਨੇ, ਮਾਡਲ ਸਾਇ ਕਹਿ ਰਿਹਾ ਸੌਰੀ, 55 10 ਸੇਮ ਨੇ ਹਨਾ। ਉਹ 2 ਵੀਲ, ਉਹ 4 ਵੀਲ ਚ ਆ, ਸੌਰੀ 2 ਵੀਲ ਚ। ਤੇ ਇਹ ਆ ਆਪਣੇ ਹੋਲੈਂਡ ਦੇ ਸਾਰੇ tractor ਜਿੰਨੇ ਤੁਹਾਨੂੰ ਦਿਖਾ ਚੁੱਕਿਆ। ਹਾਂਜੀ, ਤੇ
ਆਪਣੇ ਜੀਐਸਟੀ ਦਾ ਮਾਰਕਾ ਹੈ ਸਾਰੇ tractor.
ਅੱਛਾ ਜੀ, ਇਹ ਆ ਲੱਗ, ਠੀਕ ਹੈ, ਹਾਂ ਹਾਂ ਸਮਝ ਗਿਆ ਮੈਂ।
ਆ ਲੋਗੋ ਲੱਗਿਆ ਨੇ। ਆ ਇਧਰ ਸਾਡੇ।
ਇਹ ਆ ਦੁਕਾਨ ਦੇ ਨੇ। ਤੇ ਇੱਕ ਹੋਰ ਤੁਹਾਨੂੰ ਦੱਸਦੇ, ਇਹ ਸਾਰਾ ਹੋਲੈਂਡ ਦਾ ਸਟਾਕ ਆ ਗਿਆ A to Z, ਜਿੰਨੇ tractor ਖੜੇ, ਕੋਈ ਇੱਕ ਅੱਧਾ ਉਹ ਪਰਲੀ ਸਾਈਡ ਖੜਾ, ਉਹ ਗੱਲ ਵੱਖਰੀ ਹੈ ਨਾ। ਵੀਡੀਓ ਨੂੰ ਸ਼ੇਅਰ ਕਰਿਆ ਜੇ ਵਧੀਆ ਲੱਗੀ ਤਾਂ, ਫੋਲੋ ਜਰੂਰ ਕਰਿਆ ਜੇ ਚੈਨਲ ਨੂੰ ਤੇ ਸਬਸਕ੍ਰਾਈਬ ਕਰਿਆ ਜੇ। ਮਿਲਦੇ ਕਿਸੇ ਹੋਰ ਵੀਡੀਓ 'ਚ, ਧੰਨਵਾਦ ਜੀ। ਬਾਕੀ ਤੁਹਾਨੂੰ ਸਾਰੇ tractor ਹੋਲੈਂਡ ਦੇ ਦਿਖਾਏ ਆ ਇਸ ਵੀਡੀਓ ਦੇ ਅੰਦਰ, ਅਗਾਂਹ ਇੱਕ ਅੱਧੀ ਵੀਡੀਓ ਮਿਕਸ ਆਏਗੀ। ਆਹ ਦੇਖ ਲਓ ਕਨੋਪੀ ਵਗੈਰਾ ਤੁਸੀਂ, ਆਹ ਜਿਹੜੀ ਕੰਪਨੀ ਦੀ ਹੈ ਨਾ, 85,000 ਰੁਪਿਆ, ਚਲੋ ਤੁਸੀਂ 85 ਛੱਡੋ, 80 ਤਾਂ ਹੋਏਗਾ ਨਾ, ਤਾਂ ਕੰਪਨੀ ਦਾ ਇੰਨਾ ਫਰਕ ਹੁੰਦਾ। ਤੇ ਵੀਡੀਓ ਨੂੰ ਸ਼ੇਅਰ ਕਰਿਆ, ਧੰਨਵਾਦ ਜੀ।